ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਸਤਿਗੁਰ ਮਿਹਰਾਂ ਬਖਸ਼ਣ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਆਸਾ ਹੈ ਕਿ ਮੇਰੇ ਮਾਲਕ ਨੇ ਜੋ ਜੀਵ ਪਰਮਾਤਮਾ ਦੇ ਗੁਣ ਗਾਉਂਦਾ ਹੈ, ਰਜ਼ਾ ਦੇ ਵਿੱਚ ਬਹਿੰਦਾ ਹੈ, ਹੁਕਮ ਦੇ ਵਿੱਚ ਬਹਿੰਦਾ ਹੈ, ਉਹ ਮਾਲਕ ਦੀ ਕਿਰਪਾ ਹੈ, ਉਹ ਮਾਲਕ ਦੀ ਕਿਰਪਾ ਹੈ। ਤਾਂ ਆਪਾਂ ਆਓ ਆਪਾਂ ਸਤਿਗੁਰਾਂ ਤੋਂ ਹਮੇਸ਼ਾ ਹੀ ਇਹੀ ਵਰ ਲਈਏ ਕਿ ਮੇਰਾ ਮਾਲਕਾ ਸਰਬੱਤ ਦਾ ਭਲਾ, ਸਭਨਾਂ ਦਾ ਭਲਾ। ਤਾਂ ਅੱਜ ਦਾ ਜੋ ਵਿਚਾਰ ਆਪਾਂ ਗੁਰੂ ਪਿਆਰੇ ਜੋ ਕਰਨ ਲੱਗੇ ਹਾਂ, ਜੋ ਸੰਗਤ ਕਰਨ ਲੱਗੇ ਹਾਂ, ਉਹਦੇ ਵਿੱਚ ਕੱਲ੍ਹ ਜੋ ਆਪਾਂ ਵਿਚਾਰ ਕਰਕੇ ਸੰਗਤ ਕਰਕੇ ਕਥਾ ਤਿਆਰ ਕੀਤੀ ਸੀ, ਉਹੀ ਵਿਸ਼ਾ ਆਪਾਂ ਅੱਜ ਲੈਣਾ ਹੈ, ਕਿਉਂਕਿ ਗੁਰਬਾਣੀ ਹੈ ਜੋ ਸ਼ਬਦ ਹੈ, ਸ਼ਬਦ ਬਹੁਤ ਲੰਮੇਰਾ ਹੈ, ਭਾਵ ਉਹਦੀ ਜਿਹੜੀ ਵਿਆਖਿਆ ਆਪਾਂ ਕਰ ਨਹੀਂ ਸਕਦੇ, ਉਹਦਾ ਵਿਖਿਆਨ ਇਹ ਮਨੁੱਖ ਨਹੀਂ ਕਰ ਸਕਦਾ, ਏਡਾ ਵੱਡਾ ਭੰਡਾਰ ਹੈ। ਤਾਂ ਗੁਰੂ ਪਿਆਰਿਓ, ਜੋ ਆਪਾਂ ਕੱਲ੍ਹ ਜੋ ਸੰਗਤ ਕੀਤੀ ਸੀ ਕਿ ਹਰ ਹਰ ਨਾਮ ਜਪੰਤਿਆਂ ਕਸੁ ਨਾ ਕਹੇ ਜਮਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੇ ਗੋਪਾਲ। ਇਹ ਆਪਾਂ ਕੱਲ੍ਹ ਜਿਹੜਾ ਮੁੱਖ ਟੌਪਿਕ ਸੀ ਆਪਣਾ, ਕਥਾ ਮਾਲਕ ਦੀ ਵਡਿਆਈ ਕਰਨ ਦਾ ਅੱਜ ਵੀ ਆਪਾਂ ਇਹੀ ਰੱਖਿਆ ਹੈ, ਪਰ ਜੋ ਕੱਲ੍ਹ ਵਿਚਾਰ ਕੀਤੀ ਸੀ ਉਸੇ ਆਪਾਂ ਲੜੀ ਨੂੰ ਤੋਰਦੇ ਹੋਏ ਹੋਰ ਸਾਰੀਆਂ ਵਿਚਾਰਾਂ ਨੇ ਸ਼ਬਦ ਦੇ ਨਾਲ ਢੁਕਦੀਆਂ ਨੇ। ਤਾਂ ਗੁਰੂ ਪਿਆਰੇ ਫਿਰ ਆਪਾਂ ਕੋਸ਼ਿਸ਼ ਕਰੀਏ, ਮੇਰਾ ਮਾਲਕ ਕਿਰਪਾ ਕਰੇ ਸਾਡੇ ਤੇ, ਉਹ ਆਪਣੀ ਸੇਵਾ ਆਪ ਲੈ ਲੇ। ਆਪਣੇ ਹੱਥ ਕੁਛ ਨਹੀਂ ਗੁਰੂ ਪਿਆਰਿਓ, ਉਹ ਮੇਰੇ ਮਾਲਕ ਦੇ ਹੱਥ ਹੈ। ਤਾਂ ਇੱਥੇ ਜੋ ਵਿਚਾਰ ਆਪਣੀ ਚੱਲ ਰਹੀ ਸੀ ਕੱਲ੍ਹ, ਅੱਜ ਹੀ ਆਪਾਂ ਸ਼ੁਰੂ ਕਰੀਏ। ਉਹ ਵਿਚਾਰ ਕੀ ਹੈ ਕਿ ਪ੍ਰਮਾਤਮਾ ਦਾ ਨਾਮ ਸਿਮਰਨ ਵਾਸਤੇ ਉਹ ਕਿਹੜੀ ਜਗ੍ਹਾ ਹੈ, ਉਹ ਥਾਂ ਕਿਹੜੀ ਹੈ, ਕਿੱਥੇ ਬੈਠ ਕੇ ਅਸੀਂ ਨਾਮ ਨੂੰ ਸਿਮਰਾਂਗੇ, ਕਿੱਥੇ ਬੈਠ ਕੇ ਸਾਡਾ ਜਿਹੜੇ ਮੁਖ ਤੋਂ ਨਿਕਲੇ ਹੋਏ ਪਰਮਾਤਮਾ ਦੀ ਸਿਫਤ ਉਹ ਮਾਲਕ ਕਿਵੇਂ ਮਨਜ਼ੂਰ ਕਰੇਗਾ, ਉਹ ਕਿਹੜੀ ਜਗ੍ਹਾ ਹੈ, ਕਿਹੋ ਜਿਹੀ ਜਗ੍ਹਾ ਹੈ। ਆਪਾਂ ਅੱਜ ਇਹ ਵਿਚਾਰ ਕਰਾਂਗੇ, ਇਹ ਵਿਚਾਰ ਕਰਾਂਗੇ। ਗੁਰੂ ਪਿਆਰੇ ਸਤਿਗੁਰ ਆਪੀ ਸੇਵਾ ਲੈਣ। ਤਾਂ ਆਓ ਆਪਾਂ ਮਾਲਕ ਤੋਂ ਆਗਿਆ ਲਈਏਗਾ, ਦੋਨੇ ਹੱਥ ਜੋੜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਗੁਰੂ ਪਿਆਰੋ ਜੋ ਅੱਜ ਆਪਾਂ ਵਿਚਾਰ ਕਰਨ ਜਾ ਰਹੇ ਹਾਂ ਉਹ ਹੈ ਕਿ ਜਗ੍ਹਾ। ਹੁਣ ਇੱਕ ਪਾਸੇ ਤਾਂ ਗੁਰੂ ਪਿਆਰਿਓ ਆਪਾਂ ਨੂੰ ਗੁਰਬਾਣੀ ਫਰਮਾ ਫਰਮਾਨ ਕਰ ਰਹੀ ਹੈ, ਊਠਤ ਬੈਠਤ ਸੋਵਤ ਜਾਗਤ ਇਹ ਮਨ ਤੁਝੇ ਚਿਤਾਰੇ, ਕਿ ਅਸੀਂ ਬਹਿੰਦਿਆਂ ਉੱਠਦਿਆਂ ਸਵੰਦਿਆਂ ਉਸ ਮਾਲਕ ਨੂੰ ਯਾਦ ਕਰਨਾ ਹੈ। ਔਰ ਦੂਜੇ ਪਾਸੇ ਮੇਰਾ ਮਾਲਕ ਗੁਰਬਾਣੀ ਸਾਨੂੰ ਫਰਮਾਨ ਕਰ ਰਹੀ ਹੈ ਕਿ ਉਸ ਸਥਾਨ ਦੀ ਭਾਲ ਕਰ ਜਿੱਥੇ ਬਹਿ ਕੇ ਤੇਰੀ ਭਗਤੀ ਮਨਜ਼ੂਰ ਹੋ ਜੇ। ਉਹ ਥਾਂ ਕਿਹੜਾ ਹੈ?
ਜਿੱਥੇ ਸਾਨੂੰ ਕਾਲ ਕੁਛ ਨਾ ਕਹੇ, ਕਾਲ ਸਾਡੇ ਨੇੜੇ ਨਾ ਆਵੇ, ਉਹ ਜਗ੍ਹਾ ਕਿਹੜੀ ਹੈ? ਕਿਵੇਂ ਲੱਭਾਂਗੇ ਉਹਨੂੰ ਅਸੀਂ? ਕਿਵੇਂ ਲੱਭਣ ਦੀ ਕੋਸ਼ਿਸ਼ ਕਰਾਂਗੇ ਉਹਨੂੰ? ਕਿਵੇਂ ਪਤਾ ਲੱਗੂਗਾ ਸਾਨੂੰ? ਤਾਂ ਗੁਰੂ ਪਿਆਰਿਓ, ਜਦੀ ਆਪਾਂ ਚੱਲਦੇ ਫਿਰਦੇ ਆਪਣੇ ਕੰਮ ਧੰਦੇ ਕਰਦੇ ਹੋਏ, ਪਰਿਵਾਰਾਂ 'ਚ ਗੁਜ਼ਰਦੇ ਹੋਏ ਔਰ ਜੋ ਆਪਣੀ ਮਿਹਨਤ ਕਰ ਰਹੇ ਹਾਂ, ਉਹਦੇ ਨਾਲ ਨਾਲ ਅਸੀਂ ਜੇ ਮੁੱਖ ਕੰਮ ਸਾਡਾ ਪਰਮਾਤਮਾ ਨੂੰ ਯਾਦ ਕਰਨਾ ਹੈ, ਉਸ ਤੋਂ ਬਾਅਦ ਕੰਮ ਨੇ। ਹੁਣ ਆਪਾਂ ਥਾਂ ਲੱਭ ਰਹੇ ਹਾਂ, ਥਾਂ ਕਿਹੜੀ, ਕਿੱਥੇ ਆ ਥਾਂ ਉਹ ਉਹ ਕੌਣ ਦੱਸੂ ਸਾਨੂੰ ਥਾਂ? ਗੁਰੂ ਪਿਆਰਿਓ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਦੱਸਣਗੇ ਕਿ ਅਸੀਂ ਬੰਦਗੀ ਕਰੀਏ, ਪਰਮਾਤਮਾ ਦੇ ਗੁਣ ਗਾਈਏ, ਉਹ ਸਾਡੇ ਮਨਜ਼ੂਰ ਹੋ ਜਾਣ, ਉਹ ਕਾਲ ਸਾਨੂੰ ਕੁਛ ਨਾ ਕਹੇ। ਤਾਂ ਗੁਰੂ ਪਿਆਰਿਓ, ਫਿਰ ਸਾਨੂੰ ਤ੍ਰੈ ਗੁਣਾਂ ਤੋਂ ਉੱਪਰ ਉੱਠਣਾ ਪੈਣਾ ਹੈ, ਤ੍ਰੈ ਗੁਣਾਂ ਤੋਂ ਉੱਪਰ। ਨੰਬਰ ਇੱਕ ਪੁਆਇੰਟ ਹੈ ਰਜੋਗੁਣ, ਤਮੋਗੁਣ, ਸਤੋਗੁਣ। ਸਤੋਗੁਣ ਵੀ ਛੱਡਣਾ ਪੈਣਾ ਹੈ, ਸਤੋਗੁਣ ਵੀ ਛੱਡਣਾ ਪੈਣਾ ਹੈ। ਜਦੋਂ ਆਪਾਂ ਤਿੰਨੇ ਗੁਣਾਂ ਨੂੰ ਕ੍ਰਾਸ ਕਰ ਜਾਂਗੇ, ਛੱਡਾਂਗੇ ਇਹਨਾਂ ਨੂੰ, ਤਾਂ ਅਗਲਾ ਕੀ ਆ ਪੁਆਇੰਟ ਹੈ? ਅਗਲਾ ਪੁਆਇੰਟ ਹੈ ਚੌਥਾ ਪਦ। ਹੁਣ ਚੌਥਾ ਪਦ ਰਸਤਾ, ਭਾਵ ਅਸੀਂ ਉਹ ਰਸਤਾ ਭਾਲਾਂਗੇ ਕਿ ਭਾਈ ਕਿੱਥੇ ਮਿਲੂ ਸਾਨੂੰ, ਕਿਹੜੇ ਘਰ ਦੇ ਕਿਹੜੇ ਟਿਕਾਣੇ 'ਚ, ਕਿਹੜੇ ਕਮਰੇ 'ਚ ਬੈਠ ਕੇ ਅਸੀਂ ਨਾਮ ਜਪੀਏ। ਇਹੋ ਜਿਹੀ ਕੋਈ ਗੱਲ ਨਹੀਂ ਗੁਰੂ ਪਿਆਰਿਓ ਕਿ ਅਸੀਂ ਚੰਗਾ ਸੁੰਦਰ ਮਕਾਨ ਲੱਭੀਏ ਜਿੱਥੇ ਕੋਈ ਆਵਾਜ਼ ਨਾ ਆਵੇ, ਜਿੱਥੇ ਕੋਈ ਤੰਗ ਨਾ ਕਰੇ, ਇਹੋ ਜਿਹਾ ਰਸਤਾ ਦੇਖੀਏ ਜਿਹੜਾ ਸਾਡੇ ਰਸਤੇ ਦੇ ਵਿੱਚ ਕੋਈ ਰੁਕਾਵਟ ਨਾ ਆਵੇ। ਉਹ ਇਹੋ ਜਿਹਾ ਕੁਛ ਵੀ ਨਹੀਂ ਗੁਰੂ ਪਿਆਰਿਓ, ਸਿਰਫ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਪੁੱਛਣਾ ਹੈ।
ਗੁਰੂ ਸਾਹਿਬ ਸਾਨੂੰ ਦੱਸਣਗੇ, ਜਦ ਆਪੀ ਅਸੀਂ ਪੁੱਛਾਂਗੇ ਨਾ ਗੁਰੂ ਪਿਆਰਿਓ, ਤਾਂ ਗੁਰੂ ਨੇ ਸਾਨੂੰ ਦੱਸ ਦੇਣਾ ਹੈ। ਸਤਿਗੁਰੂ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ ਕਿ ਜੇ ਤੂੰ ਕਾਲ ਤੋਂ ਬਚਣਾ ਹੈ, ਜੇ ਤੂੰ ਤ੍ਰੈ ਗੁਣਾਂ ਤੋਂ ਵੀ ਬਚਣਾ ਹੈ, ਤਾਂ ਤੂੰ ਚੌਥਾ ਪਦ ਭਾਲ ਲੈ। ਚੌਥਾ ਪਦ ਇੱਕ ਰਸਤਾ ਹੈ। ਸਤਿਗੁਰ ਫਰਮਾਨ ਕਰਦੇ ਨੇ ਕਿ ਰਜੋਗੁਣ, ਤਮੋਗੁਣ, ਸਤੋਗੁਣ ਇਹ ਸਭ ਤੇਰੀ ਮਾਇਆ। ਸਤੋਗੁਣ ਨੂੰ ਵੀ ਮਾਇਆ ਕਹਤਾ। ਹੁਣ ਰਜੋਗੁਣ, ਤਮੋਗੁਣ ਤਾਂ ਆਪਾਂ ਆਮ ਸਾਰੇ ਹੀ ਸਾਡੇ ਜਿਹੜੇ ਪ੍ਰਚਾਰਕ ਨੇ ਜਾਂ ਸਾਡੇ ਮਹਾਂਪੁਰਖ ਨੇ, ਉਹਨਾਂ ਦੇ ਮੁਖ ਤੋਂ ਆਪਾਂ ਸੁਣਦੇ ਹਾਂ। ਸਤੋਗੁਣ ਕੀ ਹੈ? ਸਤੋਗੁਣ ਹੈ ਗੁਰੂ ਪਿਆਰਿਓ, ਸਤੋਗੁਣ ਤੇ ਤਕਰੀਬਨ ਬਹੁਤ ਸਾਰੇ ਲੋਕ ਚੱਲਦੇ ਨੇ ਸਤੋਗੁਣ ਤੇ। ਸਤੋਗੁਣ ਦੇ ਵਿੱਚ ਸੰਗਤ ਕਰਨੀ, ਗੁਰੂ ਘਰ ਜਾਣਾ, ਮੱਥਾ ਟੇਕਣਾ, ਪਰਿਕਰਮਾ ਕਰਨੀਆਂ, ਕੀਰਤਨ ਸੁਣਨਾ, ਲੰਗਰ ਲਾਉਣੇ, ਸੰਗਤ ਕਰਵਾਉਣੀ ਔਰ ਦੂਰ ਦੁਰੇਡੇ ਅਸੀਂ ਯਾਤਰਾ ਕਰਨੀ, ਸਰੋਵਰਾਂ ਇਸ਼ਨਾਨ ਕਰਨੇ ਔਰ ਕਿਸੇ ਦਾ ਭਲਾ ਕਰਨਾ, ਕਿਸੇ ਤੇ ਤਰਸ ਕਰਨਾ, ਦਾਨ ਪੁੰਨ ਕਰਨਾ। ਇਹ ਕੀ ਆ ਗਿਆ? ਸਤੋਗੁਣ ਦੇ ਲੱਛਣ ਆ ਗਏ। ਹੁਣ ਕੁਛ ਜੀਵ ਕਹਿਣਗੇ ਕਿ ਇਹ ਚੰਗੇ ਨਹੀਂ ਹੈ। ਬਿਲਕੁਲ ਚੰਗੇ ਨੇ, ਇਹਨਾਂ 'ਚੋਂ ਕੋਈ ਵੀ ਚੀਜ਼ ਮਾੜੀ ਨਹੀਂ ਹੈ, ਸਾਰੇ ਚੰਗੇ ਨੇ ਗੁਰੂ ਪਿਆਰਿਓ। ਪਰ ਜੋ ਗੁਰਬਾਣੀ ਸਾਨੂੰ ਪਿਤਾ ਪਰਮਾਤਮਾ ਫਰਮਾਨ ਕਰ ਰਹੇ ਨੇ, ਅਸੀਂ ਗੱਲ ਉਹਨਾਂ ਦੀ ਮੰਨਣੀ ਆ। ਉਹ ਕਹਿ ਰਹੇ ਨੇ ਕਿ ਰਜੋਗੁਣ, ਤਮੋਗੁਣ, ਸਤੋਗੁਣ ਇਹ ਸਭ ਤੇਰੀ ਮਾਇਆ। ਹੁਣ ਸਤੋਗੁਣ ਇੰਨੇ ਸੀ ਸਭ ਕੁਝ ਕਰਦੇ ਹੋਏ ਵੀ ਫੇਰ ਗੁਰੂ ਪਿਆਰਿਓ, ਫੇਰ ਪਿਤਾ ਪਰਮਾਤਮਾ ਸਾਨੂੰ ਕਿਉਂ ਕਹਿ ਰਹੇ ਨੇ ਕਿ ਇਹਨੂੰ ਵੀ ਛੱਡ ਦੇ, ਇਹਨੂੰ ਵੀ ਛੱਡ ਦੇ, ਕਹਿੰਦਾ ਤੂੰ ਚੌਥੇ ਪਦ ਤੇ ਜਾ ਕੇ ਬੈਠ। ਕਿਉਂ ਕਿਹਾ? ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਕਿ ਪੁੰਨ ਦਾਨ ਜੋ ਬੀਜ ਦੇ, ਸਭ ਧਰਮ ਰਾਏ ਦੇ ਜਾਏ। ਹੁਣ ਸਤੋਗੁਣ ਦੇ ਵਿੱਚ ਅਸੀਂ ਗੁਰੂ ਘਰ ਜਾ ਰਹੇ ਹਾਂ, ਅਸੀਂ ਵਿਚਾਰਾਂ ਕਰ ਰਹੇ ਹਾਂ, ਕਥਾ ਵਿਚਾਰ ਜਾਂ ਸੰਗਤ ਕਰ ਰਹੇ ਹਾਂ, ਇਹ ਸਭ ਕੀ ਹੈ? ਇਹ ਗੁਣਾਂ 'ਚ ਆ ਗਿਆ। ਇਹ ਗੁਣਾਂ ਤੇ ਸਾਨੂੰ ਮਾਰ ਪੈਂਦੀ ਆ ਗੁਰੂ ਪਿਆਰਿਓ, ਮਾਰ ਹਉਮੈ ਦੀ, ਅੰਦਰ ਦੀ ਸੂਖਸ਼ਮ ਹਉਮੈ, ਪੁੰਨ ਦਾ ਪੁੰਨ ਕੀਤਾ ਤਾਂ ਵੀ ਅਸੀਂ ਗੁਰੂ ਪਿਆਰਿਓ ਹੰਕਾਰ 'ਚ ਕੀਤਾ, ਮੈਂ ਕੀਤਾ, ਜਿੱਥੇ ਕਿ ਗੁਰੂ ਪਿਆਰਿਓ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੇਰਾ ਕੀ ਹੈ ਇੱਥੇ। ਆਪਾਂ ਪੜ੍ਹਦੇ ਵੀ ਆ, ਕਹਿ ਵੀ ਦਿੰਦੇ ਆ ਗੁਰੂ ਪਿਆਰਿਓ, ਮੇਰਾ ਮੁਝ ਮੈਂ ਕਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਤੇ ਸੌਂਪ ਤੇ ਕਿਆ ਲਾਗੇ ਮੇਰਾ। ਪੜ੍ਹਦੇ ਜ਼ਰੂਰ ਆ, ਪਰ ਦੇਖੋ ਕਿਤੇ ਸੌਂਪ ਕੇ, ਕਿਤੇ ਦੇਖੋ ਮਾਲਕ ਦੇ ਅੱਗੇ ਕਹਿਣ ਦੀ, ਕਹਿ ਕੇ ਵੀ ਆਪਾਂ ਤੇ ਅਮਲ ਕਰੀਏ, ਆਪਾਂ ਵਿਚਾਰ ਕਰੀਏ ਕਿ ਨਹੀਂ ਮਾਲਕਾ ਸਭ ਕੁਛ ਤੇਰਾ। ਫਿਰ ਅਸੀਂ ਗੁਰੂ ਪਿਆਰਿਓ ਦਾਨ ਪੁੰਨ ਕਰਕੇ ਫਿਰ ਕਾਹਦੀ ਵਡਿਆਈ ਕਰਦੇ ਹਾਂ ਅਸੀਂ? ਇੱਥੇ ਅਸੀਂ ਮਾਰ ਖਾ ਜਾਂਦੇ ਹਾਂ। ਇਸੇ ਕਰਕੇ ਪਿਤਾ ਪਰਮਾਤਮਾ ਫਰਮਾਨ ਕਰਦੇ ਨੇ ਕਿ ਸਤੋ ਗੁਣ ਤੇਰੀ ਮਾਇਆ ਹੈ, ਸਾਰੀ ਤਿੰਨੇ ਗੁਣ ਮਾਇਆ 'ਚ ਨੇ। ਫਿਰ ਅੱਗੇ ਕੀ ਕਰਨਾ? ਫਿਰ ਅਸੀਂ ਪਿਤਾ ਜੀ ਸਾਨੂੰ ਸਮਝਾਉਣਾ ਕਰੋ। ਫਿਰ ਇਸ ਸਭ ਪੰਕਤੀ ਨੂੰ ਆਪਾਂ ਪੂਰਾ ਕਰੀਏ। ਗੁਰੂ ਸਾਹਿਬ ਕਹਿ ਰਹੇ ਨੇ ਕਿ ਰਜੋਗੁਣ, ਤਮੋਗੁਣ, ਸਤੋਗੁਣ ਇਹ ਸਭ ਤੇਰੀ ਮਾਇਆ, ਚੌਥੇ ਪਦ ਕੋ ਜੋ ਨਰ ਚੀਨੈ ਤਿਨ ਹੀ ਪਰਮ ਪਦ ਪਾਇਆ। ਹੁਣ ਗੱਲ ਆ ਗਈ ਗੁਰੂ ਪਿਆਰੇ ਉੱਥੇ ਪਦ ਦੀ। ਇਹ ਰਸਤੇ 'ਚ ਬੈਠਣ ਦੀ ਗੱਲ ਹੈ ਗੁਰੂ ਪਿਆਰੇ, ਕਿਹੜੇ ਰਸਤੇ 'ਚ ਬੈਠਣਾ ਹੈ, ਕਿੱਥੇ ਸਾਡਾ ਟਿਕਾਣਾ ਹੈ, ਕਿੱਥੇ ਬਹਿ ਕੇ ਅਸੀਂ ਭਗਤੀ ਕਰਦੇ ਹਾਂ, ਉਹ ਆਪਾਂ ਅੱਜ ਵਿਚਾਰ ਕਰਨੀ ਆ। ਜ਼ਿਆਦਾ ਆਪਾਂ ਲੰਮੀ ਵੀਡੀਓ ਵੀਡੀਓ ਖਿੱਚ ਕੇ ਨਹੀਂ ਲਿਜਾਣੀ, ਆਪਾਂ ਸ਼ੌਰਟ 'ਚ ਰੱਖਣੀ ਆ ਕਿ ਉਹ ਗੁਣ 'ਤੇ ਬੈਠਣ ਵਾਸਤੇ ਸਾਨੂੰ ਕੀ ਕਰਨਾ ਪੈਣਾ ਹੈ, ਉਹ ਕਿਹੜੀ ਭਗਤੀ ਕਰਨੀ ਪੈਣੀ ਆ। ਤਾਂ ਆਪਾਂ ਸਾਰੇ ਕਰ ਲਈ, ਪੁੰਨਦਾਨ ਕਰ ਲਏ, ਗੁਰੂ ਘਰ ਚੱਲ ਕੇ ਸੰਗਤ ਕਰ ਲਈ, ਸੰਗਤ ਕਰਵਾ ਲਈ, ਇਹ ਤਾਂ ਆਪਾਂ ਕਰ ਲਿਆ, ਇਹ ਤਾਂ ਸਤੋ ਗੁਣ 'ਚ ਆ ਗਏ। ਫਿਰ ਉਹ ਭਗਤੀ ਕਿਹੜੀ ਬਾਕੀ ਰਹਿ ਗਈ? ਗੁਰੂ ਪਿਆਰਿਓ, ਭਗਤੀ ਉਹ ਬਾਕੀ ਰਹਿ ਗਈ ਜਿਹੜੀ ਭਗਤੀ ਸਾਡੇ ਪੰਜਾਂ, ਸਾਡੇ ਜਿਹੜੇ ਪੰਜ ਬੈਠੇ ਨੇ ਅੰਦਰ, ਉਹਨਾਂ ਨੂੰ ਗੁਰੂ ਪਿਆਰਿਓ ਹਰਾਉਣ ਵਾਲੀ ਸ਼ਕਤੀ ਹੈ ਜੋ ਭਗਤੀ ਹੈ, ਉਹ ਬਾਕੀ ਹੈ ਜੀ। ਜਿੰਨਾ ਚਿਰ ਅਸੀਂ ਉਹਨਾਂ ਨੂੰ ਨਹੀਂ ਮਾਰਦੇ, ਉਹਨਾਂ ਤੇ ਕਾਬੂ ਨਹੀਂ ਪਾਉਂਦੇ, ਓਨਾ ਚਿਰ ਸਾਡਾ ਕੋਈ ਵੀ ਸੰਸਾਰ ਦੇ ਵਿੱਚ ਭਗਤੀ ਕੀਤੀ ਹੋਈ ਕਿਸੇ ਕੰਮ ਦੀ ਨਹੀਂ ਹੈ।
ਕਿਸੇ ਲੇਖੇ 'ਚ ਨਹੀਂ ਹੈ। ਹਾਂ, ਇਹਦਾ ਲਾਭ ਤਾਂ ਮਿਲ ਜੇਗਾ, ਉਹ ਆਪਾਂ ਇਸੇ ਵਿਸ਼ੇ ਤੇ ਕੱਲ੍ਹ ਫਿਰ ਇੱਕ ਵਿਚਾਰ ਕਰਾਂਗੇ ਤੇ ਆਪਾਂ ਸੀਮਤ ਰਹੀਏ ਜੋ ਅੱਜ ਆਪਣਾ ਵਿਸ਼ਾ ਚੱਲ ਰਿਹਾ ਹੈ। ਲਾਭ ਕੀ ਮਿਲਣਾ ਉਹ ਬਾਅਦ 'ਚ ਆਪਾਂ ਅਗਲੀ ਵੀਡੀਓ 'ਚ ਪਾ ਲਾਂਗੇ। ਤਾਂ ਗੁਰੂ ਪਿਆਰਿਓ, ਇੱਥੇ ਆਪਾਂ ਵਿਚਾਰ ਕਰ ਰਹੇ ਸੀ ਕਿ ਇਹ ਤਾਂ ਤਾਂ ਆਪਾਂ ਸਾਰਾ ਕਰ ਰਹੇ ਹਾਂ, ਹੁਣ ਆਪਾਂ ਕੀ ਕਰਨਾ, ਚੌਥੇ ਪਦ ਤੇ ਜਾਣਾ, ਕਿਵੇਂ ਜਾਵਾਂਗੇ? ਇਹ ਵੀ ਸਾਨੂੰ ਤਰੀਕਾ ਹੋਣਾ ਚਾਹੀਦਾ ਸੀ, ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਤਿਗੁਰੂ ਜੀ ਤੁਸੀਂ ਦੱਸੋ ਅਸੀਂ ਕਿਵੇਂ ਜਾਈਏ ਉੱਥੇ। ਉੱਥੇ ਫਿਰ ਭਗਤ ਜਨ ਸਾਨੂੰ ਫਰਮਾਨ ਕਰਨਗੇ, ਭਗਤ ਜਨ ਸਾਨੂੰ ਸਮਝਾਉਣਗੇ, ਭਗਤ ਕਬੀਰ ਜੀ ਸਮਝਾਊਗਾ ਕਿ ਤੂੰ ਪ੍ਰੈਕਟੀਕਲ ਕਰ, ਤੂੰ ਆਹ ਆਹ ਪੰਕਤੀ ਨੂੰ ਹਿਰਦੇ ਦੇ ਵਿੱਚ ਬਿਠਾ। ਮਰਤਾ ਮਰਤਾ ਜਗ ਮੁਆ ਮਰ ਭੀ ਨਾ ਜਾਣੈ ਕੋਏ, ਐਸੀ ਮਰਨੀ ਜੋ ਮਰੇ ਫਿਰ ਬਹੁੜ ਨਾ ਮਰਨਾ ਹੋਏ। ਫਿਰ ਉਹ ਜਦੋਂ ਆ ਅਸੀਂ ਵਾਹਿਗੁਰੂ ਗੁਰਮੰਤਰ ਜਪ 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 ਕੇ ਗੁਰੂ ਇਹਨਾਂ ਨਾਲ ਯੁੱਧ ਕਰਦੇ ਕਰਦੇ ਆਪਾਂ ਕਈ ਵਾਰੀ ਪ੍ਰੈਕਟੀਕਲ ਪਾਇਆ ਸਿਮਰਨ ਦਾ, ਕਰਦੇ ਕਰਦੇ ਜਦੋਂ ਇਹ ਮਨ ਆਪਣੇ ਘਰ ਬੈਠ ਜੇਗਾ ਔਰ ਉਹ ਪੰਜ ਪਿੱਛੇ ਹਟ ਜਾਣਗੇ, ਫਿਰ ਇਸ ਮਨ ਨੇ ਯਾਤਰਾ ਕਰਕੇ ਇਹ ਜਿਹੜੀ ਤ੍ਰੈ ਕੁਟੀ ਹੈ, ਜਿਹੜਾ ਇੱਥੇ ਤਰਬੈਣੀ ਕਹਿੰਦੇ ਆ, ਇਹਨੂੰ ਚੌਥਾ ਪਦ ਹੈ। ਇੱਥੇ ਇੱਥੇ ਅਸੀਂ ਸੁਰਤ ਨੂੰ ਟਿਕਾ ਕੇ, ਸੁਰਤ ਇੱਥੇ ਮੱਥੇ ਤੇ ਨਹੀਂ ਲਾਉਣੀ, ਸੁਰਤ ਖਾਲੀ ਖਲਾ 'ਚ ਰਹਿਣੀ ਆ। ਭਾਵ ਅਸੀਂ ਸਾਡੇ ਜਿਹੜਾ ਮਨ ਹੈ ਉਹਨੇ ਫਿਰ ਇਹ ਨੌ ਦਰਵਾਜ਼ਿਆਂ ਦਾ ਇਹ ਮਕਾਨ ਨੂੰ ਬੰਦ ਕਰਕੇ ਇਸ ਮਕਾਨ ਚੋਂ ਨਿਕਲ ਕੇ ਇੱਥੇ ਹੀ ਬੈਠ ਜਾਣਾ ਹੈ ਔਰ ਸਾਹਮਣੇ ਖਾਲੀ ਖਲਾ 'ਚ ਸੁਰਤੀ ਟਿਕਾ ਲੈਣੀ ਆ। ਇਹ ਹੈ ਚੌਥਾ ਪਦ। ਇੱਥੇ ਜੋ ਆਪਾਂ ਬੰਦਗੀ ਕਰਾਂਗੇ, ਇੱਥੇ ਵੀ ਸਾਨੂੰ ਬੰਦਗੀ ਕਰਨੀ ਪੈਣੀ ਹੈ। ਬੰਦਗੀ ਕਰਦੇ ਕਰਦੇ ਅਸੀਂ ਯੁੱਧ ਕਰਦੇ ਕਰਦੇ ਉੱਪਰ ਚੜ੍ਹੇ। ਹੁਣ ਇੱਥੇ ਬੈਠ ਕੇ ਇੱਥੇ ਤੱਕ ਪਹੁੰਚਣ ਵਾਸਤੇ ਗੁਰੂ ਪਿਆਰਿਓ, ਫਿਰ ਸਾਡੇ ਅੰਦਰ ਜੋ ਸਿਮਰਨ ਦੀਆਂ ਲਹਿਰਾਂ ਚੱਲਣਗੀਆਂ, ਚੱਲਦੀਆਂ ਚੱਲਦੀਆਂ ਤਾਂ ਮਾਲਕ ਨੇ ਖੁਸ਼ ਹੋ ਕੇ ਦੇਖ ਕੇ ਕਿ ਮੇਰਾ ਬੱਚਾ ਹੁਣ ਆਪਣੇ ਘਰ ਆ ਰਿਹਾ ਹੈ, ਫਿਰ ਸਾਡੀ ਦਾਤ ਜਿਹੜੀ ਦਾਤ ਹੈ ਸਾਡੀ ਝੋਲੀ ਪਾਉਣੀ ਆ ਉਹਨੇ, ਕਿਹੜੀ? ਅਨਹਦ ਬਾਣੀ, ਹਰ ਰਸ, ਅੰਮ੍ਰਿਤ ਰਸ, ਬਰਮ ਰਸ। ਫਿਰ ਅਸੀਂ ਇੱਥੇ ਬੈਠ ਕੇ ਆਨੰਦ ਲੈਣਾ ਹੈ। ਇੱਥੇ ਖਾਲੀ ਖਲਾ 'ਚ ਸੁਰਤੀ ਨੂੰ ਟਿਕਾ ਕੇ ਪਿਤਾ ਪਰਮਾਤਮਾ ਦੀ ਯਾਦ ਦੇ ਵਿੱਚ ਬੈਠਣਾ ਹੈ। ਹਜੇ ਬੈਠਣਾ ਹੈ, ਹਜੇ ਅੱਗੇ ਦਾ ਰਸਤਾ ਮੇਰੇ ਮਾਲਕ ਨੇ ਤੈਅ ਕਰਵਾਉਣਾ ਸਾਥੋਂ, ਉਹ ਸਾਡੇ ਵੱਸ ਦੀ ਗੱਲ ਨਹੀਂ ਹੈ। ਸਾਡੇ ਵੱਸ ਤੱਕ ਗੱਲ ਤਾਂ ਹੈ ਤਾਂ ਕੁਛ ਵੀ ਨਹੀਂ ਹੈ। ਤਾਂ ਗੁਰੂ ਪਿਆਰਿਓ, ਇਹ ਹੈ ਇੱਕ ਚੌਥੇ ਪਦ ਜਾਣ ਦਾ ਰਸਤਾ। ਹੁਣ ਅਗਲਾ ਜੋ ਟੌਪਿਕ ਹੈ, ਅਸੀਂ ਕਹਿੰਦੇ ਹਾਂ ਕਿ ਊਠਤ ਬੈਠਤ ਸੋਵਤ ਜਾਗਤ, ਉਹ ਕਿਵੇਂ?
ਅਸੀਂ ਇਹ ਤਾਂ ਅਸੀਂ ਚੌਂਕੜਾ ਮਾਰ ਕੇ ਬੈਠਾਂਗੇ ਤਾਂ ਪਹੁੰਚਾਂਗੇ ਇੱਥੇ, ਲੇਕਿਨ ਚੱਲਦੇ ਫਿਰਦੇ ਕਿਵੇਂ ਪਹੁੰਚ ਸਕਦੇ ਹਾਂ ਇੱਥੇ? ਪਹੁੰਚ ਸਕਦੇ ਹਾਂ ਗੁਰੂ ਪਿਆਰਿਓ, ਚੱਲਦੇ ਚੱਲਦੇ। ਉਹ ਸਾਨੂੰ ਦੋ ਜਿਹੜੇ ਭਗਤ ਨੇ ਸਾਡੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਿਰਾਜਮਾਨ ਆ, ਅਸੀਂ ਉਹਨਾਂ ਨੂੰ ਪੁੱਛਾਂਗੇ। ਹੁਣ ਉਹਨਾਂ ਨੂੰ ਪੁੱਛਾਂਗੇ ਕਿ ਹੇ ਭਗਤ ਜੀ, ਤੁਸੀਂ ਕਿਵੇਂ ਜਾ ਕੇ ਗ੍ਰੰਥ ਸਾਹਿਬ 'ਚ ਬੈਠੇ? ਤੁਸੀਂ ਆਪਣੇ ਪਰਿਵਾਰ ਵੀ ਪਾਲੇ ਨੇ, ਕੰਮ ਵੀ ਕੀਤਾ ਹੈ, ਆਪਣੀ ਕਮਾਈ ਵੀ ਕੀਤੀ ਹੈ, ਪਰਿਵਾਰ ਵੀ ਪਾਲੇ ਨੇ, ਪਰਿਵਾਰ ਨਹੀਂ ਛੱਡਿਆ, ਉਹਦੇ ਵਿੱਚ ਰਹਿੰਦੇ ਹੋਏ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਿਵੇਂ ਬੈਠ ਗਏ ਜਾ ਕੇ? ਉਹ ਸਾਨੂੰ ਹੁਣ ਦੱਸਣਗੇ ਜਦੀ ਅਸੀਂ ਪਿਆਰ ਨਾਲ ਪੁੱਛਾਂਗੇ। ਇੱਥੇ ਭਗਤ ਤਰਲੋਚਨ ਜੀ ਕਰਕੇ ਸ਼ਬਦ ਆਉਂਦਾ ਇੱਕ, ਉਹਦੇ ਵਿੱਚ ਭਗਤ ਨਾਮਦੇਵ ਵੀ ਹੈ। ਇਹ ਦੋ ਭਗਤ ਨੇ। ਇਹ ਹੁਣ ਇਹਨਾਂ ਦੀ ਮਿੱਤਰਤਾ ਕਰਕੇ ਦੋਨੇ ਆਪਸ ਵਿੱਚ ਮਿਲਦੇ ਜੁਲਦੇ ਨੇ। ਭਗਤ ਨਾਮਦੇਵ ਆਪਣਾ ਖੱਡੀ ਦਾ ਕੰਮ ਕਰਦਾ ਸੀ, ਭਗਤ ਤਰਲੋਚਨ ਇਹ ਭਗ ਪਰਿਵਾਰ ਦੇ ਵਿੱਚ ਰਹਿ ਕੇ ਭਗਤੀ ਕਰਦਾ ਸੀ। ਲੇਕਿਨ ਦੋਨੇ ਮਿੱਤਰ ਹੈ, ਦੋਨੇ ਦੋਸਤ ਹੈ। ਹੁਣ ਦੋਨੇ ਬੈਠ ਕੇ ਵਿਚਾਰ ਕਰਦੇ ਨੇ, ਗੁਰੂ ਦੀਆਂ ਗੱਲਾਂ ਕਰਦੇ ਨੇ। ਗੱਲਾਂ ਕਰਦੇ ਕਰਦੇ ਨਾਮਦੇਵ ਜੀ ਕਹਿ ਰਹੇ ਨੇ, ਮਿੱਤਰਾ, ਕਿ ਮੈਂ ਅੱਜ ਪਰਮਾਤਮਾ ਨੂੰ ਮਿਲਿਆ, ਉਹਨੇ ਮੇਰੇ ਨਾਲ ਗੱਲਾਂ ਕੀਤੀਆਂ, ਮੈਂ ਉਹਦੇ ਦਰਸ਼ਨ ਕੀਤੇ। ਇਹ ਸੁਣਦਾ ਸੁਣਦਾ ਭਗਤ ਤਰਲੋਚਨ ਰੋਜ਼ ਇਹ ਕਥਾ ਸੁਣਨੀ, ਉਹਦੀ ਵਿਚਾਰ ਸੁਣਨੇ, ਮਿੱਤਰਤਾ ਆਪਸ ਵਿੱਚ ਗੂੜ੍ਹੀ ਸੀ। ਤਾਂ ਇੱਕ ਦਿਨ ਕਹਿਣ ਲੱਗਾ ਕਿ ਮਿੱਤਰਾ ਮੇਰੀ ਗੱਲ ਸੁਣ, ਮੈਂ ਨਹੀਂ ਇਹਨੂੰ ਮੰਨਦਾ ਕਿ ਤੂੰ ਤਾਂ ਸਾਰਾ ਦਿਨ ਕੰਮ ਕਰਦਾ ਰਹਿਣਾ, ਮੈਂ ਤਾਂ ਤੈਨੂੰ ਭਗਤੀ ਕਰਦੇ ਹੋ ਦੇਖਿਆ ਹੀ ਨਹੀਂ ਕਦੇ। ਐਂ ਮੈਂ ਨਹੀਂ ਮੰਨਦਾ ਕਿ ਤੂੰ ਪਰਮਾਤਮਾ ਦੇ ਦਰਸ਼ਨ ਕਰਦਾ। ਇਹ ਉਹਨਾਂ ਦੀ ਜਦੋਂ ਵਿਚਾਰ ਹੁੰਦੀ ਹੁੰਦੀ ਆਖਰ ਕਿਸ ਦਰਜੇ ਤੇ ਪਹੁੰਚੀ, ਜਦੋਂ ਭਗਤ ਤਰਲੋਚਨ ਜੀ ਕਹਿਣ ਲੱਗਾ, ਠੀਕ ਆ ਮੈਂ ਤੇਰੀ ਗੱਲ ਮੰਨ ਲੈਣਾ, ਪਰ ਮੈਨੂੰ ਵੀ ਦਰਸ਼ਨ ਕਰਾ ਫਿਰ ਮੈਂ ਮੰਨੂਗਾ, ਮੈਨੂੰ ਦਰਸ਼ਨ ਕਰਾ ਫਿਰ ਮੰਨੂਗਾ। ਉਹ ਕਹਿੰਦਾ ਵੀ ਮੇਰੇ ਵੱਸ ਦੀ ਗੱਲ ਨਹੀਂ ਹੈ, ਮੈਂ ਦਰਸ਼ਨ ਨਹੀਂ ਕਰਾ ਸਕਦਾ, ਪਰ ਮੈਂ ਪੁੱਛ ਲੂੰਗਾ ਕੱਲ੍ਹ ਸਵੇਰੇ, ਮੈਂ ਪੁੱਛ ਲੂੰਗਾ ਉਸ ਪਿਤਾ ਪਰਮਾਤਮਾ ਨੂੰ ਕਿ ਮੇਰਾ ਮਿੱਤਰ ਹੈ, ਉਹ ਦਰਸ਼ਨ ਕਰਨਾ ਚਾਹੁੰਦਾ ਹੈ ਤੇ ਕਿਹੜੇ ਹਿਸਾਬ ਨਾਲ ਤੁਸੀਂ ਦੱਸੋ। ਤਾਂ ਗੁਰੂ ਪਿਆਰੇ ਜਦੋਂ ਅਗਲੇ ਦਿਨ ਭਗਤ ਨਾਮਦੇਵ ਜੀ ਨੇ ਬਹੱਤਰ ਵਾਰੀ ਦਰਸ਼ਨ ਕੀਤੇ ਮਾਲਕ ਦੇ, ਜਦੋਂ ਅਗਲੇ ਦਿਨ ਮਿਲੇ ਪਿਤਾ ਪਰਮਾਤਮਾ ਨੂੰ, ਉਹਨੇ ਜਦੋਂ ਵਿਚਾਰਾਂ ਪਿਤਾ ਦੀਆਂ ਸੁਣੀਆਂ, ਪੁੱਤਰ ਤੇ ਪਿਤਾ ਦੋਨੇ ਇਕੱਠੇ ਹੋਏ ਔਰ ਫਿਰ ਉਹਨੇ ਇੱਕ ਫਰਿਆਦ ਰੱਖੀ, ਕਹਿੰਦਾ ਪਿਤਾ ਜੀ ਇੱਕ ਮੇਰਾ ਮਿੱਤਰ ਹੈ, ਮੇਰੇ ਨਾਲ ਸੰਗਤ ਕਰਦਾ ਹੈ, ਤੁਸੀਂ ਉਹਨੂੰ ਦਰਸ਼ਨ ਦੇ ਸਕਦੇ ਹੋ? ਉਹ ਕਹਿੰਦਾ ਕੌਣ ਹੈ? ਪਰਮਾਤਮਾ ਪਿਤਾ ਉਹ ਜਾਣਦਾ ਸੀ, ਸਾਰਾ ਕੁਝ ਜਾਣਦਾ, ਲੇਕਿਨ ਫਿਰ ਵੀ ਉਹ ਆਪਣੇ ਮੁਖੋਂ ਕਹਿੰਦਾ, ਕੌਣ ਆ ਉਹ? ਉਹ ਕਹਿਣ ਲੱਗੇ ਤਰਲੋਚਨ ਜੀ। ਕਹਿੰਦਾ ਨਹੀਂ ਨਹੀਂ, ਉਹਨਾਂ ਨੂੰ ਨਹੀਂ ਮੈਂ ਦਰਸ਼ਨ ਦੇ ਸਕਦਾ।
ਉਹਨਾਂ ਨੂੰ ਦਰਸ਼ਨ ਨਹੀਂ ਦੇ ਸਕਦਾ। ਉਹ ਕਹਿਣ ਲੱਗਿਆ, ਮੇਰੀ ਪਿਤਾ ਜੀ ਸੰਗਤ ਕਰਦਾ ਹੈ, ਉਹ ਟੁੱਟ ਜੇਗਾ, ਉਹ ਮੇਰਾ ਮਿੱਤਰ ਹੈ, ਤੁਸੀਂ ਕੁਛ ਕਰੋ, ਕਿਰਪਾ ਕਰੋ। ਕਹਿੰਦਾ ਫਿਰ ਪਿਤਾ ਪਰਮਾਤਮਾ ਕਹਿਣ ਲੱਗੇ ਕਿ ਉਹਨੂੰ ਕਹਿ ਕੇ ਦੋ ਤਿੰਨ ਗੱਲਾਂ ਛੱਡ ਦੇ ਆਪਣੇ ਉਹਦੇ ਮਨ ਦੇ ਵਿੱਚ ਜਿਹੜਾ ਜਿਹੜੀ ਆਪਾਂ ਸੂਖਸ਼ਮ ਹਉਮੈ ਦੀ ਹੰਕਾਰ ਦੀ ਗੱਲ ਕੀਤੀ ਹੈ, ਇਹ ਇਹ ਛੱਡ ਦੇ ਕਿ ਮੈਂ ਉਹਨੂੰ ਦਰਸ਼ਨ ਦੇ ਦੂੰਗਾ। ਠੀਕ ਹੈ, ਕਹਿੰਦਾ ਮੈਂ ਕੱਲ੍ਹ ਉਹਦੇ ਨਾਲ ਵਿਚਾਰ ਕਰੂੰਗਾ। ਪਰ ਕਿਹੜੀ ਆ ਵਿਚਾਰ, ਉਹ ਕਿਹੜੀ ਕਰੇ ਵਿਚਾਰ, ਇਹ ਵੀ ਤਾਂ ਜ਼ਰੂਰੀ ਹੈ। ਫਿਰ ਉਹਨਾਂ ਨੇ ਇਹ ਕਿਹਾ ਕਿ ਜੇ ਜਿਹੜਾ ਉਹਨੂੰ ਆਪਣੀ ਭਗਤੀ ਦਾ ਘਮੰਡ ਹੈ ਕਿ ਮੈਂ ਤਿੰਨ ਤਿੰਨ ਘੰਟੇ ਸਵੇਰੇ ਉੱਠ ਕੇ ਮੂਰਤੀਆਂ ਦੇ ਜਾਂ ਪੱਥਰਾਂ ਦੇ ਮੂਹਰੇ ਜੋ ਵੀ ਘਰ ਦੇ ਅੰਦਰ ਜੋ ਕਰਦੇ, ਮੈਂ ਅਗਰਬੱਤੀ ਲਾ ਕੇ, ਦੀਵਾ ਲਾ ਕੇ, ਜੋਤ ਲਾ ਕੇ ਭਗਤੀ ਕਰਦਾ ਸਵੇਰੇ ਉੱਠ ਕੇ, ਮੈਂ ਨਾਮਦੇਵ ਜੀ ਨੂੰ ਤਾਂ ਦੇਖਿਆ ਹੀ ਕਿਤੇ ਭਗਤੀ ਕਰਦੇ ਕਰਦੇ। ਤਾਂ ਗੁਰੂ ਪਿਆਰਿਓ, ਗੁਰੂ ਗੁਰੂ ਸਾਹਿਬ ਕਹਿਣ ਲੱਗੇ ਉਹਨੂੰ ਕਹੇ ਇਹ ਹੰਕਾਰ ਅੰਦਰੋਂ ਕੱਢ ਦੇ। ਦੂਸਰਾ ਕਿਹੜਾ ਹੈ? ਦੂਸਰਾ ਕਹਿੰਦਾ ਉਹਨੂੰ ਕੋਹੜ ਆ, ਇੱਕ ਕੋਹੜ ਦਾ ਰੋਗ ਆ ਇਹਨੂੰ, ਆਪਾਂ ਨੂੰ ਵੀ ਸਾਰਿਆਂ ਨੂੰ ਚਿੰਬੜਿਆ ਹੋਇਆ ਇਹ। ਕਿਹੜਾ ਰੋਗ ਆ? ਕੋਹੜ ਦਾ ਹੈ। ਉਹ ਕਿਹੜਾ ਹੈ? ਜਾਤੀ ਦਾ, ਹੰਕਾਰ ਦਾ, ਕਿ ਮੈਂ ਉੱਚੀ ਜਾਤੀ ਦਾ, ਉਹਨੂੰ ਮਾਣ ਹੈ। ਜਿਹੜਾ ਆਪਾਂ ਨਾਮ ਦੇ ਪਿੱਛੇ ਡਿਗਰੀਆਂ ਲਾ ਲੈਂਦੇ ਹਾਂ, ਉਹ ਫਲਾਨਾ ਸਿੰਘ, ਫਲਾਨਾ ਰੰਧਾਵਾ, ਰਾਮਾ, ਜੋ ਵੀ ਹੈ। ਕਹਿੰਦਾ ਉਹਨੂੰ ਕਹਿ ਇਹ ਦੋ ਤਿੰਨ ਗੱਲਾਂ ਆਪਣੇ ਵਿੱਚੋਂ ਕੱਢ ਦੇ, ਭਗਤੀ ਦਾ ਹੰਕਾਰ ਛੱਡ ਦੇ ਔਰ ਇਹ ਜਾਤ ਪਾਤ ਦਾ ਕੋਹੜ ਕੱਢ ਦੇ, ਕਿਉਂਕਿ ਉਹ ਬ੍ਰਾਹਮਣ ਸੀ, ਉੱਚੀ ਜਾਤ ਦਾ ਸੀ, ਉਹਦੇ ਮਨ ਦੇ ਵਿੱਚ ਕੋਹੜ ਸੀ। ਤਾਂ ਕਹਿੰਦਾ ਮੈਂ ਉਹਨੂੰ ਮਿਲ ਲੂੰਗਾ। ਅਗਲੇ ਦਿਨ ਜਦੋਂ ਭਗਤ ਨਾਮਦੇਵ ਜੀ ਨੇ ਗੁਰੂ ਪਿਆਰਿਓ ਆ ਕੇ ਤਰਲੋਚਨ, ਭਾਈ ਤਰਲੋਚਨ ਜੀ ਨਾਲ ਗੱਲ ਕੀਤੀ, ਉਹ ਕਹਿੰਦਾ ਠੀਕ ਆ, ਮੈਂ ਛੱਡ ਦਾਂਗਾ ਬਿਲਕੁਲ। ਤਾਂ ਭਗਤ ਤਰਲੋਚਨ ਜੀ ਨੂੰ ਵੀ ਮਾਲਕ ਨੇ ਦਰਸ਼ਨ ਦਿੱਤੇ। ਦਰਸ਼ਨ ਕੀ, ਇੱਥੋਂ ਤੱਕ ਉਹਦੇ ਘਰ ਦੇ ਵਿੱਚ ਜਾ ਕੇ ਅੱਗੇ ਵਕਤ ਪੈਣ ਸਵਾ ਪੈਣ ਵਕਤ ਲੱਗਦੇ ਹੀ ਜਿਸ ਤਰ੍ਹਾਂ ਉਹਨੇ ਫਰਿਆਦ ਕੀਤੀ, ਘਰ ਦੇ ਵਿੱਚ ਜਾ ਕੇ ਉਹਨੇ ਨੌਕਰ ਬਣ ਕੇ ਵੀ ਕੰਮ ਕੀਤਾ ਮੇਰੇ ਮਾਲਕ ਨੇ। ਉਹ ਆਪਾਂ ਕੱਲ੍ਹ ਵਿਚਾਰ ਕਰਾਂਗੇ ਕਿਵੇਂ ਸ਼ਰਤਾਂ ਰੱਖ ਕੇ ਪਿਤਾ ਪਰਮਾਤਮਾ ਦੇ ਘਰ 'ਚ ਰਹੇ ਸੀ। ਪਰ ਹੁਣ ਇੱਥੇ ਰਹੋ ਵਿਚਾਰ, ਇੱਥੇ ਆਪਾਂ ਆਈਏ ਵਾਪਸ ਆਪਣੀ ਵਿਚਾਰ ਤੇ ਕਿ ਜਦੋਂ ਇਹ ਸਾਰਾ ਭਗਤ ਤਰਲੋਚਨ ਨੇ ਛੱਡਤਾ, ਪਿਤਾ ਪਰਮਾਤਮਾ ਨੇ ਦਰਸ਼ਨ ਦਿੱਤੇ, ਕਿਉਂ ਅੰਦਰੋਂ ਸਾਰੀ ਮੈਲ ਕਚੋਲ ਨਿਕਲ ਗਈ। ਹੁਣ ਇੱਥੇ ਇਹ ਤੋਂ ਪਹਿਲਾਂ ਦੀ ਗੱਲ ਜਿਹੜੀ ਆਪਾਂ ਵਿਚਾਰ ਪਿੱਛੇ ਚੱਲੀਏ ਥੋੜ੍ਹਾ, ਜਦੋਂ ਦੋਨਾਂ ਭਗਤਾਂ ਦੀ ਆਪਾਂ ਗੱਲ ਸ਼ੁਰੂਆਤ ਕੀਤੀ ਸੀ, ਇੱਥੇ ਹੁਣ ਆਪਣੇ ਉਹ ਸਮਝਣ ਵਾਲੀ ਜਿੱਥੇ ਕਿ ਉਹ ਗੱਲ ਨੂੰ ਪੰਕਤੀ ਨੂੰ ਸਮਝ ਕੇ ਆਪਾਂ ਗੁਰੂ ਸਾਹਿਬ ਦੀ ਮੋਹਰ ਲਾ ਦਈਏ ਪੰਕਤੀ ਦੀ, ਕਿ ਇਹ ਵਿਚਾਰਾਂ ਕਿਤੇ ਆਏ ਨਾ ਕੋਈ ਸਮਝੇ, ਆਪਣੀ ਮਨ ਘੜਤ ਕਰੀ ਜਾ ਰਹੇ ਨੇ। ਉਸ ਟਾਈਮ ਭਗਤ ਤਰਲੋਚਨ ਜੀ ਨੇ ਕਿਹਾ ਕਿ ਮੈਂ ਮੰਨਦਾ ਨਹੀਂ ਕਿ ਤੂੰ ਤਾਂ ਸਾਧਨ ਕੰਮ ਕਰਦਾ ਹੈ। ਤਾਂ ਨਾਮਦੇਵ ਜੀ ਨੇ ਇੱਕ ਜਵਾਬ ਦਿੱਤਾ ਸੀ ਜੋ ਗੁਰੂ ਸਾਹਿਬ ਦੇ ਧੰਨ ਸ਼੍ਰੀ ਗੁਰੂ ਗ੍ਰੰਥ ਪੰਕਤੀ ਲਿਖੀ ਹੋਈ ਹੈ।
ਗੁਰੂ ਭਗਤ ਜਨ ਕਹਿਣ ਲੱਗੇ, ਮਿੱਤਰਾ ਮੇਰੀ ਗੱਲ ਸੁਣ, ਨਾਮਾ ਕਹੇ ਤਰਲੋਚਨਾ। ਹੁਣ ਕੀ ਕਹਿ ਰਿਹਾ, ਕਿਵੇਂ ਸਮਝਾ ਰਿਹਾ? ਨਾਮਾ ਕਹੇ ਤਰਲੋਚਨਾ, ਮੁਖ ਤੇ ਰਾਮ ਸਮਾਲ, ਹਾਥ ਪੈਰ ਸਭ ਕੰਮ ਕਰ, ਚੇਤ ਨਿਰੰਜਨ ਨਾਲ। ਹੁਣ ਆਪਣੀ ਇਹ ਜਿਹੜੇ ਊਠਤ ਬੈਠਤ ਸੋਵਤ ਜਾਗਤ, ਉਹਦਾ ਜਵਾਬ ਆ ਗਿਆ। ਕੀ ਤੋਂ ਲੈਤਾ ਆਪਾਂ ਜਵਾਬ? ਭਗਤਾਂ ਤੋਂ। ਉਹਨਾਂ ਨੇ ਸਾਨੂੰ ਸਮਝਾਤਾ ਕਿ ਆਹ ਤਰੀਕੇ ਨਾਲ ਅਸੀਂ ਕੰਮਕਾਜ ਕਰਦੇ ਕਰਦੇ, ਪਰਿਵਾਰ ਪਾਲਦੇ ਰਹਿੰਦੇ ਘਰਾਂ 'ਚ ਵੀ ਅਸੀਂ ਆਪਣੀ ਜਵਾਬਦਾਰੀ ਨੂੰ ਸਮਝਦੇ ਹੋ, ਜਿਸ ਤਰ੍ਹਾਂ ਕਮਲ ਦਾ ਫੁੱਲ ਪਾਣੀ ਚਿੱਕੜ 'ਚ ਵੀ ਉਹ ਖਿੜਿਆ ਰਹਿੰਦਾ ਹੈ, ਜਿਵੇਂ ਮਰਗਿਆਈ ਆਪਣੇ ਪਾਣੀ ਦੇ ਵਿੱਚ ਰਹਿ ਕੇ ਪੰਖ ਗਿੱਲੇ ਨਹੀਂ ਕਰਦੀ, ਇਸ ਤਰ੍ਹਾਂ ਅਸੀਂ ਪਰਿਵਾਰਾਂ 'ਚ ਰਹਿ ਕੇ ਵੀ ਮਾਲਕ ਨੂੰ ਯਾਦ ਕਰਨਾ, ਚੌਥੇ ਪਦ 'ਤੇ ਸਾਨੂੰ ਭਗਤੀ ਕਰਨੀ ਪੈਣੀ ਹੈ। ਜੋ ਵੀ ਕੰਮ ਕਰਦੇ ਕਰਦੇ ਸਿਰਫ ਮੁੱਖ ਤੋਂ ਉਚਾਰਨਾ ਹੈ ਵਾਹਿਗੁਰੂ, ਧਿਆਨ ਸਾਡਾ ਮਾਲਕ ਦੇ ਚਰਨਾਂ ਦੇ ਵਿੱਚ ਹੋਵੇ, ਹੱਥਾਂ ਨਾਲ ਹੱਥ ਪੈਰ ਸਭ ਕੰਮ ਕਰ, ਸਾਰਾ ਕੰਮ ਕਰ ਲਾ। ਆਹ ਸਾਨੂੰ ਮਾਲਕ ਨੇ ਜਵਾਬ ਦਿੱਤਾ ਹੈ। ਤੇ ਆਓ ਇੱਥੋਂ ਤੱਕ ਆਪਾਂ ਜੋ ਵਿਚਾਰ ਕੀਤੀ ਹੈ, ਮੇਰਾ ਮਾਲਕ ਕਿਰਪਾ ਕਰੇ, ਇਸੇ ਤਰ੍ਹਾਂ ਹੀ ਵਿਚਾਰਾ ਲੈਂਦਾ ਰਹੇ, ਆਪਣੀ ਸੇਵਾ ਆਪ ਲੈ ਲੇ। ਔਰ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਬਾਣੀ ਪੜ੍ਹਦੇ ਲਗਾ ਮਾਤਰਾ ਅੱਗੇ ਪਿੱਛੇ ਹੋ ਜਾਂਦੀਆਂ ਨੇ। ਸਤਿਗੁਰ ਬਖਸ਼ਣਹਾਰਾ ਔਰ ਸੰਗਤ ਬਖਸ਼ਣਹਾਰਾ, ਗੁਰੂ ਪਿਆਰੇ ਬਖਸ਼ ਦੇਣਾ। ਮੈਂ ਪਹਿਲਾਂ ਹੀ ਦਾਸ ਮਾਫੀ ਮੰਗ ਲੈਂਦਾ ਹੈ ਕਿ ਦਾਸ ਕੁਛ ਨਹੀਂ ਜਾਣਦਾ, ਸਿਰਫ ਇੱਕ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮਾਲਕ ਦੀ ਵਡਿਆਈ ਕਰਕੇ, ਸੰਗਤ ਕਰਕੇ ਕਿ ਸਾਨੂੰ ਗੁਰੂ ਪਿਆਰੇ ਦੇਖੋ ਇਹਦੇ ਵਿੱਚ ਕੋਈ ਵੀ ਹੋਰ ਵੱਖਰੀ ਇਸ ਤਰ੍ਹਾਂ ਦਾ ਨਹੀਂ ਹੈ ਕਿ ਸਾਨੂੰ ਆਹ ਹੋ ਜੇ, ਸਾਡਾ ਆਹ ਨੁਕਸਾਨ ਨਾ ਹੋ ਜੇ, ਕਿਤੇ ਇਹ ਨਾ ਹੋ ਜੇ। ਬਸ ਇੱਕ ਇਹੀ ਹੈ ਕਿ ਅਸੀਂ ਸੰਗਤ ਕਰਕੇ ਮਾਲਕ ਦੇ ਦਰਸ਼ਨ ਕਰ ਲਈਏ, ਇਹ ਸਾਡਾ ਜਿਹੜਾ ਸੰਤੁਲਨ ਬਰਾਬਰ ਰਹੇ, ਵਿਗੜੇ ਨਾ। ਆਖਰੀ ਸਵਾਸ ਤੱਕ ਅਸੀਂ ਇਸੇ ਤਰ੍ਹਾਂ ਹੀ ਮਾਲਕ ਦੀ ਬੰਦਗੀ ਕਰਦੇ ਰਹੀਏ। ਔਰ ਲਗਾ ਮਾਤਰਾ ਬਹੁਤ ਸਾਰੀਆਂ ਅੱਗੇ ਪਿੱਛੇ ਲੱਗ ਜਾਂਦੀਆਂ ਨੇ। ਬਹੁਤ ਉੱਚ ਪ੍ਰਕਾਰ ਦੇ ਉੱਚ ਕੋਟੀ ਦੇ ਵਿਦਵਾਨ ਬੈਠੇ ਨੇ, ਉਹਨਾਂ ਵਿੱਚ ਦਾਸ ਕੁਛ ਵੀ ਨਹੀਂ ਹੈ। ਪਹਿਲਾਂ ਹੀ ਦਾਸ ਮਾਫੀ ਮੰਗ ਲੈਂਦਾ ਹੈ, ਭੁੱਲਾਂ ਬਖਸ਼ਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।